ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NRI ਭਾਈਚਾਰੇ ਦਾ ਧੰਨਵਾਦ ਆ ਜਿਹੜੇ ਵੱਡਾ ਸਹਿਯੋਗ ਭੇਜਦੇ ਆ। ਕੋਸ਼ਿਸ਼ ਕਰਦੇ ਹੁੰਦੇ ਆ ਜਿਹੜਾ ਪਿੰਡਾਂ 'ਚ ਜਾਈਏ, ਤਿਲ ਫੁੱਲ ਲੈ ਕੇ ਜਾਈਏ। ਗੁਰੂ ਨਾਨਕ ਗੁਰਦੁਆਰਾ ਰਘਬੀ ਵੱਲੋਂ ਜਿਹੜੀਆਂ ਸੇਵਾਵਾਂ ਭੇਜੀਆਂ ਸੀ, ਉਹਦੇ ਵਿੱਚੋਂ ਸੇਵਾਵਾਂ ਅਸੀਂ ਸਟਾਰਟ ਕੀਤੀਆਂ ਵਾ। ਕੋਸ਼ਿਸ਼ ਕਰਾਂਗੇ ਜਿਹੜੇ ਜਿਹੜੇ ਪਿੰਡਾਂ 'ਚ ਤੱਕ ਜਾਈਏ, ਤੁਹਾਡੇ ਗੁਰਦੁਆਰਾ ਸਾਹਿਬਾਨ ਵੱਲੋਂ ਭੇਜੀਆਂ ਹੋਈਆਂ ਸੇਵਾਵਾਂ ਜ਼ਰੂਰ ਲੈ ਕੇ ਜਾਈਏ। ਅੱਜ ਵੀ ਅਸੀਂ ਪਿੰਡਾਂ ਦੇ ਵਿੱਚ ਆ, ਪਿੰਡਾਂ ਦੇ ਵਿੱਚ ਸੇਵਾਵਾਂ ਪ੍ਰਦਾਨ ਕਰ ਰਹੇ ਹਾਂ, ਜਿੱਥੇ ਘਰਾਂ ਦੀ ਸੇਵਾ ਚੱਲ ਰਹੀ ਆ ਸੰਗਤ ਦੇ ਸਹਿਯੋਗ ਦੇ ਨਾਲ, ਅਕਾਲ ਚੈਨਲ ਵੱਲੋਂ, ਅਕਾਲ ਏਡ ਵੱਲੋਂ। ਉੱਥੇ ਗੁਰੂ ਨਾਨਕ ਗੁਰਦੁਆਰਾ ਰਘਬੀ, ਉਹਨਾਂ ਵੱਲੋਂ ਜਿਹੜਾ ਤਿਲ ਫੁੱਲ ਭੇਜਿਆ ਹੋਇਆ ਵਾ, ਉਹ ਜ਼ਰੂਰ ਅਸੀਂ ਸੇਵਾ ਦੇ ਵਿੱਚ ਲੈ ਕੇ ਪਹੁੰਚੇ ਹੋਏ ਹਾਂ ਤੇ ਕੋਸ਼ਿਸ਼ ਕਰਾਂਗੇ ਇਹ ਰੋਜ਼ਾਨਾ ਦੀ ਇਹ ਜਿਹੜੀ ਸੇਵਾ ਵਾ ਕਿਸੇ ਨਾ ਕਿਸੇ ਪਿੰਡ ਤੱਕ ਪਹੁੰਚਦੀ ਜਾਵੇ। ਸੰਗਤ ਦਾ ਧੰਨਵਾਦ ਆ, ਸਹਿਯੋਗੀਆਂ ਦਾ ਧੰਨਵਾਦ ਆ ਤੇ ਗੁਰੂ ਨਾਨਕ ਗੁਰਦੁਆਰਾ ਰਘਬੀ ਦਾ ਧੰਨਵਾਦ ਆ, ਜਿਨ੍ਹਾਂ ਦੇ ਸੇਵਾਦਾਰਾਂ ਵੱਲੋਂ ਆਪਣੀਆਂ ਨੇਕ ਕਮਾਈਆਂ ਦੇ ਵਿੱਚੋਂ ਦਸਵੰਧ ਭੇਜ ਕੇ ਸੇਵਾਵਾਂ ਕਰਵਾ ਰਹੇ ਆ। ਸ਼ੁਕਰਾਨਾ ਗੁਰੂ ਸਾਹਿਬ ਦਾ ਤੇ ਗੁਰੂ ਨਾਨਕ ਗੁਰਦੁਆਰਾ ਰਘਬੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।